ਹਜੇ ਵੀ ਤੂੰ ਭੁੱਲੀ ਜਾਨੀ ਆ, ਚੱਲ ਦੇ।
ਓਏ ਓਏ ਓ ਤੇਰੇ ਵਰਗਾ ਬੁਦਲ ਤਾਂ ਮੈਂ ਆਪਣੀ ਜ਼ਿੰਦਗੀ ਨਹੀਂ ਦੇਖਿਆ। ਔਰ ਤੇ ਹੱਥ ਚੱਕ ਕੇ ਉਹ ਮਰਦ ਬਣਦਾ ਹੈ। ਜੇ ਮਰਦ ਬਣਨਾ ਨਾ ਤੇ ਮਰਦਾਂ ਵਾਲੇ ਪੰਗਾ ਲੈ, ਹੱਥ ਖੋਲ ਕੇ ਨਾ। ਜੇ ਤੈਨੂੰ ਰੜੇ ਮੈਦਾਨ ਧੂੜ ਨਾ ਚਟਾਈ, ਮੈਨੂੰ ਵੀ ਜੋਰਾ ਨਾ ਕਹੀਂ ਜੋਰਾ ਓਏ।
ਫੜ ਵੇ ਸਾਲੇ ਦਾ ਮੂੰਹ ਇਹਦਾ। ਸਾਲਿਆ ਹੁਣ ਵੀ ਤਾਂ ਠੀਕ ਰਿਹਾ ਹੈ।
ਕੁੱਤਿਆ ਮੈਂ ਬੋਲਦਾ ਵਾ।
ਮਾਰਦਾ ਫਕਾਰੇ ਸਾਲਿਆ, ਮੇਰੇ ਨਾਲ ਮੇਰੇ ਨਾਲ ਪੰਗਾ।
ਵੇ ਥਾਣੇਦਾਰਾ, ਸ਼ੇਰਨੀ ਦਾ ਸ਼ੇਰ ਪੁੱਤਾ, ਸ਼ੇਰ ਪੁੱਤਾ। ਜਿੱਦਣ ਤੇਰੇ ਹੱਥ ਲੱਗਾ ਨਾ, ਮੇਰੇ ਪੁੱਤ ਨੂੰ ਗੋਲੀ ਮੈਂ ਆਪ ਮਾਰ ਦੂੰਗੀ। ਤੂੰ ਆਪਦੀ ਖੈਰ ਕਰ ਆਪਦੀ ਥਾਣੇਦਾਰਾ।
ਇਹ ਵੀ ਉੱਬਲ ਉੱਬਲ ਬੋਲੀ ਹੋ ਗਈ।
ਬਣ ਗਈ ਚਾਹ?
ਹਾਂ ਹਾਂ, ਬਣ ਗਈ।
ਲੈ, ਪਾਣੀ ਹੋਰ ਪਾਵਾਂ ਚ? ਹੁਣ ਪਾਉਣਾ ਬਹੁਤ ਹੈ।
ਬਹੁਤ ਆ ਜੀ। ਮੈਂ ਕਹਿੰਦੀ ਸੀ ਚਾਹ ਪੀ ਲਓ, ਫਿਰ ਚੱਲਦੇ ਆਪਾਂ ਕੰਮ ਨੂੰ।
ਆਪਾਂ ਕੰਮ ਨੂੰ, ਤੂੰ ਘਰੇ ਰਹਿ, ਤੈਂ ਕਿਤੇ ਨੀ ਜਾਣਾ ਹੈਗਾ।
ਕਿਉਂ, ਮੈਂ ਕਿਉਂ ਨਹੀਂ ਜਾਣਾ ਹੈਗਾ?
ਪੂਰਾ ਫ
ਮੇਰੀ ਗੱਲ ਸੁਣੋ, ਮੇਰਾ ਨਾ ਘਰੇ ਇਕੱਲੀ ਦਾ ਜੀ ਨਹੀਂ ਲੱਗਦਾ, ਵਗ ਚੱਲੂੰਗੀ ਤੁਹਾਡੇ ਨਾਲ।
ਓਏ ਗੱਲ ਉਹ ਨਹੀਂ ਹੈਗੀ, ਸਿਆਣੇ ਕਹਿੰਦੇ ਨੇ ਵੀ ਆ ਅਖੀਰਲੇ ਦਿਨਾਂ ਦੇ ਵਿੱਚ ਮਾੜਾ ਮੋਟਾ ਆਰਾਮ ਕਰ ਲੈ। ਤੂੰ ਦੱਸ ਉੱਥੇ ਕੀ ਕਰੇਂਗੀ?
ਮੇਰੀ ਗੱਲ ਸੁਣੋ, ਸਿਆਣੇ ਤੇ ਇਹ ਵੀ ਕਹਿੰਦੇ ਨੇ ਕਿ ਇਹ ਦਿਨਾਂ 'ਚ ਮਾੜਾ ਮੋਟਾ ਤੋਰਾ ਫੇਰਾ ਵੀ ਕਰੀਦਾ, ਇਸੇ ਬਹਾਨੇ ਮੇਰੀ ਵੀ ਸੈਰ ਹੋ ਜੂ, ਮੈਂ ਚੱਲ ਵੜਦੀ ਆ ਤੁਹਾਡੇ ਨਾਲ।
ਤੂੰ ਅੜੀਆਂ ਨਾ ਕਰਿਆ ਕਰ।
ਅੜੀਏ ਨੂੰ ਮੈਂ ਤੁਹਾਨੂੰ ਕੀ ਕਿਹਾ ਜੀ? ਮੇਰੇ
ਤੂੰ ਚਾਹ ਦੀ ਘੁੱਟ ਪਾ ਮੈਨੂੰ।
ਪਾ ਦਿੰਨੀ ਆ ਜੀ।
ਹਾਂ,
ਮੈਂ ਕਹਿੰਦੀ ਸੀ ਚਾਹ ਤਾਂ ਮੈਂ ਪਾ ਦਿੰਨੀ ਆ, ਮੇਰੀ ਗੱਲ ਸੁਣੋ, ਉੱਥੇ ਕਿਹੜਾ ਮੈਂ ਕੋਈ ਭਾਰ ਬੋਝ ਵਾਲਾ ਕੰਮ ਕਰਨਾ, ਬੈਠੇ ਬੈਠੇ ਇੱਟਾਂ ਪੱਥ ਦੂੰਗੀ। ਨਾਲੇ ਜੀ ਮੈਂ ਕਹਿੰਨੀ ਆ ਆਪਾਂ ਨੂੰ ਵੈਸੇ ਵੀ ਪੈਸਿਆਂ ਦੀ ਲੋੜ ਹੈ, ਮੈਂ ਵੀ ਜੇ ਕੰਮ ਕਰ ਲੂੰਗੀ ਦੋ ਪੈਸੇ ਵੱਧ ਜੁੜ ਜਾਣਗੇ ਆਪਣੇ ਕੋਲੇ।
ਉਹ ਭਲੀਏ ਲੋਕੇ, ਮੈਂ ਤੈਨੂੰ ਇੱਕ ਸ਼ਰਤ ਤੇ ਲੈ ਕੇ ਜਾਊਂਗਾ, ਜੇ ਤੂੰ ਜਾ ਕੇ ਉੱਥੇ ਬੈਠੇਂਗੀ ਮੈਂ ਤੈਨੂੰ ਇੱਟਾਂ ਨਹੀਂ ਪੱਥਣ ਦਿੰਦਾ ਹੈਗਾ।
ਆਹ
ਭਾਰੀ ਕੰਮ ਹੈ, ਵਜਨ ਵਾਲਾ ਕੰਮ ਹੈ, ਤੂੰ ਕੀ ਕਰੇਂਗੀ ਦੱਸ?
ਆਹ ਕੀ ਗੱਲ ਹੋਈ ਜੀ?
ਤੁਸੀਂ ਮੰਨਦੇ ਤਾਂ ਹੈ ਨਹੀਂ ਦੇਖ, ਜਿੰਨੇ ਮਰਜ਼ੀ ਤੁਹਾਡੇ ਮੂਹਰੇ ਤਰਲੇ ਕਰ ਲੈ।
ਚੱਲ ਚੰਗਾ, ਨਾਲ ਤਾਂ ਲੈ ਚੱਲਿਓ, ਮੈਂ ਘਰੇ ਇਕੱਲੀ ਨਹੀਂ ਰਹਿ ਸਕਦੀ।
ਚੱਲ ਕੋਈ ਨਾ, ਤੂੰ ਐਂ ਕਰ, ਉਹ ਫੜਾ ਮੈਨੂੰ ਝੋਲਾ ਪਹਿਲਾਂ। ਰੋਟੀਆਂ ਪਾ ਲਈਆਂ?
ਹਾਂਜੀ, ਰੋਟੀਆਂ ਬੰਨਤੀਆਂ ਮੈਨੇ, ਉਹ ਵੀ ਸਾਰਾ ਕੁਛ ਪਾਤਾ।
ਗਲਾਸ ਬਾਟੀ? ਠੀਕ ਹੈ। ਦੁੱਧ ਪਾ ਲਿਆ ਕੁੱਟੇ ਚ ਵਾਲ ਕੇ?
ਹਾਂ, ਉਬਾਲਿਆ ਹੋਇਆ ਦੁੱਧ ਦੁੱਧ ਪਾ ਲਿਆ।
ਅੱਛਾ ਅੱਛਾ ਅੱਛਾ,
ਚਲੋ ਹੁਣ ਐਂ ਕਰੋ, ਚਾਹ ਤਾਂ ਪੀ ਲਓ ਤੁਸੀਂ।
ਚਾਹ ਪੀ ਲੈਣਾ ਘੁੱਟ ਮੈਂ ਇੱਥੇ। ਤੈਂ ਪੀ ਲਈ?
ਹਾਂਜੀ, ਮੈਂ ਤਾਂ ਪੀ ਲਈ ਸੀ, ਬਸ ਚਾਹ ਪੀ ਲਓ, ਫਿਰ ਚੱਲ ਵੜਦੇ ਆਪਾਂ।
ਚੱਲ ਕੋਈ ਨਾ, ਚੱਲਦੇ ਆਂ। ਲੈ ਕਰ
ਹਾਂਜੀ।
ਆ ਫੜਾ ਮੈਨੂੰ।
ਆ ਫੜਾ ਲੈ, ਫੜਾ ਦੇ ਡੋਲੂ ਮੈਨੂੰ।
ਕੋਈ ਨਹੀਂ, ਇਹ ਤਾਂ ਮੈਂ ਚੱਕ
ਪੂਰਾ ਫੜਾ ਦੇ। ਮਾਂ ਮੰਨਦੀਆਂ ਤੁਸੀਂ ਹੈ ਨਹੀਂ ਗੀਆਂ। ਆ ਜਾ ਹੁਣ, ਚੱਕ ਲੈ ਪੈਰ। ਆ ਜਾ।
ਜੀ, ਮਾੜਾ ਹੱਥ ਫੜਿਓ।
ਹੱਥ ਤਾਂ ਜਦੋਂ ਮੈਂ ਤੈਨੂੰ ਕਿਹਾ ਵੀ ਤੂੰ ਘਰੇ ਘਰੇ ਬਹਿ ਜਾ, ਘਰੇ ਬਹਿ ਜਾ, ਮੰਨੀ ਤਾਂ ਮੇਰੀ? ਦੱਸ ਉਰੇ ਕੀ ਕਰੇਂਗੀ? ਬਦੀਨ ਮਿੱਟੀ ਆਪਦੀ ਨਾਲੇ ਮੇਰੀ।
ਫਿਰ ਘਰੇ ਵੀ ਕੀ ਕਰਦੀ ਸੀ ਮੈਂ?
ਬਹਿ ਜਾ ਉਰੇ।
ਹਾਂ, ਮੈਂ ਕਹਿੰਦੀ ਸੀ ਬੈਠ ਕੇ ਕੀ ਕਰੂੰ, ਆ ਮਾੜੇ ਜਿਹੇ ਇੱਟਾਂ ਪਥਾਈ ਦਿੰਦੀ ਆ ਤੁਹਾਡੇ ਨਾਲ।
ਤੂੰ ਤਾਂ ਬਹੁਤ ਕੁਛ ਕਹੇਂਗੀ, ਜੇ ਤੈਨੂੰ ਮੈਂ ਇੱਕ ਵਾਰੀ ਕਹਤਾ ਭਗਵਾਨ ਮੰਨ ਲਿਆ ਕਰ। ਬਹਿ ਜਾ ਉਰੇ, ਕੀ ਕਰੇਂਗੀ ਤੂੰ? ਆਰਾਮ ਕਰ ਲੈ, ਟੋਟਾ ਮੈਂ ਆਪੇ ਨਿਬੇੜ ਲੂੰਗਾ ਕੰਮ, ਠੀਕ ਹੈ? ਬਹਿ ਜਾ ਉਰੇ, ਜਦੋਂ ਮੈਂ ਤੈਨੂੰ ਚਾਹ ਪਾਣੀ ਕਹੂੰਗਾ, ਚਾਹ ਪਾਣੀ ਫੜਾ ਦੀ ਬਸ ਮੈਨੂੰ, ਬਾਕੀ ਕੰਮ ਆਪੇ ਕਰ ਲੂੰਗਾ।
ਚੰਗਾ ਜੀ। ਇਹ ਵੀ ਨਾ ਆਪਣੀ ਜਿੱਦ ਦੇ ਨਾ ਬੜੇ ਪੱਕੇ ਨੇ, ਕਾਹਨੂੰ ਸੁਣਦੇ ਨੇ ਮੇਰੀ ਗੱਲ। ਦੱਸ ਸਾਰੀ ਦਿਹਾੜੀ ਇੱਥੇ ਬੈਠ ਕੇ ਵੀ ਕੀ ਕਰੂੰਗੀ ਮੈਂ?
ਬੋਲੀਏ ਵਾਹਿਗੁਰੂ ਮਹਾਰਾਜ, ਧੰਨ ਗੁਰੂ ਨਾਨਕ ਤੇਰੀ ਵਡਿਆਈ।
ਓ ਬਲਦੇਵ, ਗੱਡੀ ਕਾਹਦੇ ਵਾਸਤੇ ਰੋਕਤੀ?
ਮੈਂ ਨਹੀਂ ਬੰਦ ਕਰੀ ਜਨਾਬ, ਮੈਨੂੰ ਲੱਗਦਾ ਆਪੇ ਹੋ ਗਈ ਜੀ। ਮੈਨੂੰ ਲੱਗਦਾ ਜਨਾਬ ਗੱਡੀ ਗਰਮ ਹੋ ਗਈ ਜੀ।
ਉਹ ਜੇ ਗਰਮ ਹੋ ਗਈ, ਬੌੜ ਨਟ ਚੱਕ ਕੇ ਦੇਖ ਲਾਦੀ ਭਣਾਉਂਦਾ।
ਜੀ ਜਨਾਬ।
ਉਹ ਛੇਤੀ ਪੱਟ ਲੋ ਇਹਦਾ ਢੱਕਣ ਜਾ। ਹਾ
ਜਨਾਬ, ਇਹਦਾ ਧੂਆ ਮਾਰੀ ਜਾਂਦੀ ਹੈ।
ਜਨਾਬ ਰਜੀਏਟਰ ਗਰਮ ਹੋ ਗਿਆ ਜੀ।
ਉਹ ਫਿਰ ਹੁਣ ਗਾਹਾਂ ਇਹਦੀ ਮੈਂ ਮਕੈਨਿਕ ਕੀ ਕਰਾਂ?
ਜਨਾਬ ਗਰਮ ਪਿਆ ਜੀ, ਹੱਥ ਵੀ ਲੱਗਦੇ ਤੇ।
ਪੱਟ ਪੱਟ ਨੂੰ।
ਖੋਲ ਬਲਦੇਵ, ਟਕਾਈ ਨਾ ਖੋਲ।
ਜਨਾਬ ਪਾਣੀ ਨਹੀਂ ਹੈਗਾ ਇਹਦੇ ਵਿੱਚ ਹੀ।
ਹੁਣ ਮੇਰੇ ਮੂੰਹ ਕਨੀ ਕੀ ਵੇਖੀ ਜਾਨਾ? ਕਰੋ ਕੋਈ ਇੰਤਜ਼ਾਮ ਪਾਣੀ ਦਾ ਕਿਸੇ ਪਾਸਿਓਂ।
ਜਨਾਬ, ਆ ਸਾਹਮਣੇ ਰਹੀਆਂ ਪਥੇਰਾਂ, ਇੱਥੋਂ ਲਿਆਨੇ ਪਾਣੀ।
ਨਾ ਹੁਣ ਮੈਂ ਚੱਲਾਂ ਤੇਰੇ ਨਾਲ। ਉਹ ਬਲਦੇਵ, ਲੈ ਕੇ ਜਾ ਇਹਨੂੰ ਨਾਲ।
ਹਾਂਜੀ।
ਚੱਲ ਬਲਦੇਵ, ਚੱਲੀਏ।
ਅੱਜ ਜਨਾਬ।
ਉਹ ਬਾਗ ਜੋ ਹੁਣ। ਇਹਨੇ ਵੀ ਮੇਰੇ ਸਾਲੇ ਦੀ ਨੇ ਹੁਣੀ ਉਹ ਹੋਣਾ ਸੀਗਾ।
ਬਲਦੇਵ, ਗੱਡੀ ਛੇੜਨ ਤੋਂ ਪਹਿਲਾਂ ਪਾਣੀ ਦਾ ਚੈੱਕ ਕਰ ਲਿਆ ਕਰ।
ਜਨਾਬ ਕਾਹਲੀ ਬਹੁਤ ਕਰਦਾ, ਉਹ ਤਾਂ ਕਹਿੰਦਾ ਛੇਤੀ ਚੱਲ। ਹੁਣ ਮੈਂ ਪਾਣੀ ਕਿਹੜੇ ਟਾਈਮ ਦੇਖਾਂ?
ਗਲਤੀ ਤੇਰੀ ਹੁੰਦੀ ਹੈ, ਗਾਲਾਂ ਮੇਰੇ ਪਵਾ ਦਿੰਦਾ।
ਆ ਗਏ ਜੀ ਤੁਸੀਂ?
ਹਾਂ, ਮੈਂ ਆ ਗਿਆ। ਇੰਜਣ ਮੈਂ ਚਲਾਇਆ, ਆਪਣੀਆਂ ਪਰਲੀਆਂ ਤਿੰਨੇ ਘਾਣੀ 'ਚ ਪਾਣੀ ਪੈ ਜਾਊਗਾ, ਲੱਗਣਗੇ ਦੋ ਤਿੰਨ ਘੰਟੇ ਲੱਗ ਜਾਣਗੇ। ਉਦੋਂ ਤੱਕ ਮੈਂ ਇੱਟਾਂ ਖੜੀਆਂ ਕਰ ਦੇਣਾ, ਜਿਹੜੀਆਂ ਪਰਲੀ ਇੱਟਾਂ ਨੇ ਉਹ ਚਿਣ ਦਾਂਗੇ। ਉਹ ਤੂੰ ਨਾਲ ਚਾਹ ਦੀ ਕੁੱਟ ਕਰ ਲਈ, ਨਾਲੇ ਰੋਟੀ ਪਾਣੀ ਖਾ ਲਾ, ਤੂੰ ਆਰਾਮ ਕਰ ਲੈ ਤੈਨੂੰ।
ਅ, ਪਾਣੀ ਦੇ ਦਾਂ?
ਲੈ ਪਾਣੀ ਨੂੰ ਕੀ ਆ, ਹੁਣ ਤਾਂ ਮੈਂ ਇੰਜਣ ਚਲਾ ਕੇ ਆਲੇ। ਦੱਸ, ਤੂੰ ਬਹਿ ਜਾ।
ਐਂ ਕਰਦੀ ਆ ਜੀ, ਅ, ਇੱਥੇ ਹੀ ਬਹਿ ਜਾਂਦੀ ਆ ਮੈਂ ਤੁਹਾਡੇ ਕੋਲੇ, ਆ ਨਾਲ ਨਾਲ ਇੱਟਾਂ ਆਹ ਟੇਢੀਆਂ ਕਰ ਦਿੰਨੀ ਆ।
ਬਹਿ ਜਾ ਬਹਿ ਜਾ, ਮੈਂ ਕਰਦਾ ਕੰਮ। ਹਾਂ ਮਹਾ ਤੂੰ ਜਿਹੜੀ ਗੱਲ ਮੈਂ ਤੈਨੂੰ ਕਹੀ ਆ, ਤੂੰ ਆਰਾਮ ਕਰ ਲੈ, ਕੀ ਕਰੇਂਗੀ?
ਇਹ ਇਹ ਚ ਆਰਾਮ ਤਾਂ ਕਰ ਰਹੀ ਆ ਜੀ, ਇਹ ਚ ਕਿਹੜਾ ਮੈਂ ਕੋਈ ਭਾਰ ਬਹੁਤ ਚੱਕ ਰਹੀ ਆ।
ਚੱਲ ਚੰਗਾ, ਜਿਵੇਂ ਤੇਰੀ ਮਰਜ਼ੀ, ਜਿਵੇਂ ਤੈਨੂੰ ਠੀਕ ਲੱਗੇ ਨਾ ਕਰ ਲੈ। ਨਾ ਮੇਰੀ ਸੁਣ ਗੱਲ, ਤੂੰ ਤੂੰ ਛੱਡ ਦੇ, ਜਿੰਨਾ ਸਾਰਾ ਲਵਾਤਾ ਤੈਂ ਬਹੁਤ ਹੈ, ਬਹੁਤ ਹੈ ਇੰਨਾ ਤੇ ਪੈਰਾਂ ਭਾਰ ਨਾ ਬੈਠ, ਸਿਆਣੇ ਕਹਿੰਦੇ ਹੁੰਦੇ ਨੇ, ਆਰਾਮ ਕਰ ਲੈ ਮਾੜਾ ਮੋਟਾ ਦੋ ਘੜੀ।
ਕੋਈ ਗੱਲ ਨਹੀਂ ਜੀ, ਇੰਨੇ 'ਚ ਮੈਂ ਕਿਤੇ ਨਹੀਂ ਥੱਕਣ ਲੱਗੀ, ਕੋਈ ਗੱਲ ਨਹੀਂ, ਕਰਾ ਦਿੰਨੀ ਆ ਤੁਹਾਡੇ ਨਾਲ ਕੰਮ। ਨਾਲੇ ਜੀ ਮੈਂ ਸੋਚਦੀ ਸੀ,
ਹੁਣ ਕੀ ਸੋਚਦੀ ਆ ਤੂੰ?
ਮੈਂ ਸੋਚਦੀ ਆ ਵੀ ਜੇ ਹੁਣ ਆਪਾਂ ਥੋੜਾ ਮੋਟਾ ਕੰਮ ਕਰ ਲਾਂਗੇ ਵੱਧ ਕੇ, ਆਪਣਾ ਜਦੋਂ ਜਵਾਕ ਹੋਊਗਾ, ਉਹ ਸਕੂਲ ਪੜਨ ਲੱਗੂਗਾ ਨਾ, ਉਹਨੂੰ ਨੀ ਇਹ ਕੰਮ 'ਚ ਪੈਣਾ ਪਊਗਾ। ਇੰਨੇ ਕੁ ਪੈਸੇ ਤਾਂ ਆਪਾਂ ਉਹਦੇ ਵੱਡੇ ਹੋਣ ਤੱਕ ਜੋੜ ਹੀ ਲਵਾਂਗੇ।
ਹੈ ਕੰਮ ਵਾਲੀ, ਜਿਹੜੀ ਸੋਚ ਤੂੰ ਕਰਦੀ ਆ ਉਹ ਸੋਚ ਤਾਂ ਮੈਨੂੰ ਵੀ ਹੈਗੀ ਆ, ਪਰ ਮੈਂ ਤਾਂ ਇੱਕ ਗੱਲ ਸੋਚਦਾ ਵੀ ਮੈਂ ਉਹਨੂੰ ਇਹ ਕੰਮ 'ਚ ਨਹੀਂ ਪੈਣ ਦਿੰਦਾ ਹੈਗਾ। ਪੈਸੇ ਇਕੱਠੇ ਕਰਕੇ ਉਹਨੂੰ ਪੜ੍ਹਾਊਂਗਾ ਲਿਖਾਊਂਗਾ, ਵਧੀਆ ਨੌਕਰੀ ਤੇ ਲਵਾਊਂਗਾ।
ਉਹ ਤਾਂ ਹੈਗਾ ਜੀ।
ਇਹ ਤਾਂ ਹੁਣ ਮਿੱਟੀ ਨਾਲ ਮਿੱਟੀ ਦੇ ਆਪਾਂ ਹੋਈ ਜਾਂਦੇ ਹੈਗੇ, ਉਹਨੂੰ ਥੋੜੀ ਮਿੱਟੀ 'ਚ ਮਿੱਟੀ ਹੋਣ ਦੇਵਾਂਗੇ ਆਪਾਂ।
ਨਾ ਨਾ ਜੀ, ਹੁਣ ਤਾਂ ਆਪਾਂ ਵਧੀਆ ਅਫਸਰ ਲਾਵਾਂਗੇ ਪੜ੍ਹਾ ਕੇ।
ਫੇਰ ਹਾਂ ਨਾ ਚੰਗੀ ਗੱਲ ਆ, ਕੋਈ ਨਾ। ਤੇ ਬਾਕੀ ਦੇਖ, ਜਿਹੜੀਆਂ ਬੰਦੇ ਦੇ ਮੱਥੇ ਦੀਆਂ ਲਿਖੀਆਂ ਗਈਆਂ, ਹਰਫ ਲਿਖੇ ਗਏ, ਉਹ ਪਰਮਾਤਮਾ ਕਰਨ ਵਾਲਾ, ਸਾਰਾ ਕਰਾਉਣ ਵਾਲਾ। ਬੰਦੇ ਹੱਥ ਵਸ ਕੁਛ ਨਹੀਂ ਹੈਗਾ। ਜੇ ਆਪਾਂ ਦੇਖੀਏ, ਆਪਾਂ ਸੋਚਦੇ ਕੁਛ ਨਾ ਤੇ ਹੁੰਦਾ ਕੁਛ ਹੈਗਾ। ਜਿਹੜਾ ਮਨਜ਼ੂਰ ਕੁਦਰਤ ਨੂੰ ਹੈ ਉਹ ਹੋ ਕੇ ਰਹਿੰਦਾ ਹੁੰਦਾ ਹੈਗਾ, ਤੇਰੀ ਮੇਰੀ ਨਹੀਂ ਚੱਲਦੀ ਹੁੰਦੀ ਕਮਲ।
ਸਹੀ ਕਹਿੰਦੇ ਹੋ ਜੀ।
ਬਸ ਫੇਰ
ਜਨਾਬ, ਪਾਣੀ ਤਾਂ ਮਿਲ ਗਿਆ, ਹੁਣ ਦੱਸੋ ਕੀ ਕਰੀਏ?
ਪਾਣੀ ਤਾਂ ਮਿਲ ਗਿਆ, ਹੁਣ ਲੈ ਕੇ ਸਾਲਿਆ ਬੁੱਕਾਂ 'ਚ ਜਾਵੇਂਗਾ। ਇੱਕ ਗੱਡੀ ਗਰਮ ਐ, ਉੱਤੋਂ ਜਨਾਬ ਗਰਮ ਐ।
ਜਨਾਬ, ਭਾਂਡਾ ਤਾਂ ਕੋਈ ਨਹੀਂ ਹੈਗਾ ਆਪਣੇ ਕੋਲੇ।
ਉਹ ਲੱਗ ਰਿਹਾ ਇੱਟਾਂ ਪੱਥਣ, ਉਹਦੇ ਲਵੇ ਹੋਊ ਭਾਂਡਾ, ਕੀ ਸਾਲਾ ਬੁੱਕਾਂ 'ਚ ਪਾਣੀ ਪੀਂਦਾ। ਚੱਲ ਆਏ ਚੱਲੀਏ, ਭਾਂਡੇ ਦਾ ਹੀਲਾ ਤਾਂ ਕਰਨਾ ਪਊ ਹੁਣ।
ਚਲੋ ਜਨਾਬ।
ਆ ਪਾਣੀ ਪੀ ਲਓ,
ਉਹ ਤੈਨੂੰ ਮੈਂ ਕਿਹਾ ਤੂੰ ਆਰਾਮ ਕਰ ਲੈ, ਪਾਣੀ ਮੈਂ ਪੀ ਲੂੰਗਾ।
ਗਰਮੀ ਗਰਮੀ ਤਾਂ ਹੋਏ ਪਿਓ, ਦੋ ਘੁੱਟ ਪਾਣੀ ਦੀ ਪੀ ਲਓ, ਮਾੜਾ ਜਿਹਾ ਆਰਾਮ ਮਿਲੂਗਾ ਇਹਦੇ ਨਾਲ।
ਕੰਮ ਕਰਦੇ ਆਪਾਂ ਲੋਕਾਂ ਵਾਂਗੂ ਹਰਾਮ ਦੀ ਨਹੀਂ ਖਾਂਦੇ ਹੈਗੇ, ਇਹਦਾ ਚਿੱਟੇ ਹੱਡ ਕਾਲੇ ਕਰਨੇ ਪੈਂਦੇ ਨੇ।
ਚਲੋ ਠੀਕ ਹੈ,
ਹਾਂ, ਫੇਰ ਪਸੀਨੇ ਦੀ ਕਮਾਈ ਹੈ, ਫੇਰ ਜਾ ਕੇ ਤੇ ਰਾਸ ਆਉਂਦੀ ਹੈ ਇਹ।
ਉਹ ਤਾਂ ਹੈਗਾ ਜੀ।
ਹਾਂ
ਮੈਂ ਕਹਿੰਦੀ ਸੀਗੀ ਅ, ਹੁਣ ਤੁਸੀਂ ਨਾ ਆਰਾਮ ਕਰ ਲਓ ਦੋ ਘੜੀ, ਮੈਂ ਇਹਦੇ 'ਚ ਚਾਹ ਧਰ ਦਿੰਦੀ ਹਾਂ, ਫਿਰ ਰੋਟੀ ਖਾ ਲਿਓ।
ਹੂੰ ਨਹੀਂ ਮੇਰੀ ਸੁਣ ਗੱਲ, ਤੂੰ ਜਾ ਕੇ ਚਾਹ ਦੀ ਘੁੱਟ ਕਰ, ਰੋਟੀ ਖਾ ਲਾਂਗੇ। ਤੇਰੀ ਗੱਲ ਸਹੀ ਆ, ਮੈਂ ਤੈਨੂੰ ਦਸ ਪੰਦਰਾਂ ਮਿੰਟ ਹੋਰ ਝੱਟ ਮਾਰ ਲਾਂ ਜਦੋਂ ਤੱਕ ਚਾਹ ਨਹੀਂ ਬਣਦੀ ਹੈਗੀ।
ਹੁਣ ਦੋ ਘੜੀ ਢੂਹੀ ਸਿੱਧੀ ਕਰ ਲੈਂਦੇ, ਮੈਂ ਤਾਂ ਤਾਂ ਕਹਿੰਦੀ ਸੀ
ਤੂੰ ਹੀ ਸਿੱਧੀ ਕਰਕੇ ਫੇਰ ਕੀ ਹੋ ਜਾਊਗਾ? ਫੇਰ ਮਿੱਟੀ ਨਾਲ ਮਿੱਟੀ ਹੋਣਾ ਪਊਗਾ।
ਜੀ।
ਓਏ ਹਾਂ ਬਾਈ,
ਸਤਿ ਸ੍ਰੀ ਅਕਾਲ ਸਰਕਾਰ। ਸਤਿ ਸ੍ਰੀ ਅਕਾਲ ਜੀ।
ਸ੍ਰੀ ਅਕਾਲ। ਪਾਣੀ ਚਾਹੀਦਾ।
ਹਾਂ ਸਰਕਾਰ ਜੀ, ਔਰ ਰਿਹਾ ਜੀ ਕੜਾ, ਆਜੋ ਜੀ,
ਚੱਲ ਬਲਦੇਵ।
ਆਜੋ।
ਆ ਜਾਓ ਸਰਕਾਰ, ਲਿਆ ਗਲਾਸ ਦੇ। ਲੈ ਸਰਕਾਰ, ਪਾਣੀ ਪੀਣ ਵਾਲਾ ਪੀ ਲਓ ਪਾਣੀ।
ਓਏ ਅਸੀਂ ਪਾਣੀ ਪੀਣਾ ਨਹੀਂ, ਸਾਡੀ ਗੱਡੀ ਗਰਮ ਹੋ ਗਈ, ਗੱਡੀ 'ਚ ਪਾਣੇ ਪਾਣੀ।
ਸਰਕਾਰ ਆਹ ਦੇਖੋ ਖਾਲ ਚ ਰਿਹਾ ਜੀ, ਉਹ ਬੰਬੀ ਚੱਲ ਰਹੀ ਹੈ, ਉੱਥੇ ਪਾਣੀ ਵਾਧੂ ਆ, ਗੱਡੀ ਜਿੰਨਾ ਮਰਜ਼ੀ ਪਾ ਲਓ ਸਰਕਾਰ।
ਉਹ ਪਾਣੀ ਦਾ ਸਾਨੂੰ ਉਰੇ ਵੀ ਚਮਕਦਾ, ਸਾਡੇ ਕੋਲ ਭਾਂਡਾ ਨਹੀਂ, ਸਾਨੂੰ ਭਾਂਡਾ ਚਾਹੀਦਾ।
ਸਰਕਾਰ ਜੀ ਦੇਖੋ, ਉਹ ਤਾਂ ਸਾਡਾ ਹੈਗਾ ਦੁੱਧ ਦੀ ਚਾਹ ਵਾਸਤੇ, ਇਹ ਚ ਹੈਗੀਆਂ ਸਾਡੀਆਂ ਰੋਟੀਆਂ, ਤੇ ਇਹ ਚ ਘੜੇ ਚ ਪਾਣੀ ਹੈਗਾ ਸਰਕਾਰ, ਪੀਣ ਵਾਲਾ ਪਾਣੀ ਜੀ।
ਉਹ ਤੂੰ ਹੋਰ ਭਰ ਲਈ। ਉਹ ਬਲਦੇਵ ਖੜਾ ਚੱਕ ਓਏ।
ਨਹੀਂ ਨਹੀਂ ਸਰਕਾਰ ਜੀ, ਗੁਸਤਾਖੀ ਮਾਫ ਜੀ। ਦੇਖੋ ਤੁਸੀਂ ਉਰਾ ਪਰਾ ਭਾਂਡਾ ਕੋਈ ਹੋਰ ਦੇਖ ਲਓ ਜੀ, ਐਡਾ ਜ਼ੁਲਮ ਨਾ ਕਰੋ, ਇਹ ਪੀਣ ਵਾਲਾ ਪਾਣੀ ਹੈ ਸਰ।
ਬਲਦੇਵ ਯਾਰ ਚੱਕ ਮੇਰੇ ਤਾਂ ਐਵੇਂ ਕਰੀ ਜਾਊਗਾ।
ਨਹੀਂ ਸਰਕਾਰ ਜੀ, ਨਹੀਂ ਨਹੀਂ, ਇਹ ਪੀਣ ਵਾਲਾ ਪਾਣੀ ਹੈ ਸਰਕਾਰ ਜੀ, ਧੱਕਾ ਨਾ ਕਰੋ ਜੀ, ਪੀਣ ਵਾਲਾ ਪਾਣੀ ਸਰਕਾਰ, ਹੱਥ ਬੰਨ ਕੇ ਬੇਨਤੀ ਹੈ ਜੀ।
ਬਲਦੇਵ ਇਹ ਐਵੇਂ ਨਹੀਂ ਮੰਨਦਾ, ਜਾਂ ਜਨਾਬ ਨੂੰ ਬੁਲਾ ਕੇ ਲਿਆ।
ਮੇਰੀ ਗੱਲ ਸੁਣੋ, ਦੇ ਦਿਓ ਤੁਸੀਂ, ਫਿਰ ਕੀ ਹੋ ਗਿਆ?
ਇਹ ਛਾਤੀ 'ਚ ਲੱਤਾਂ ਖਾਏ ਬਿਨਾਂ ਕਾਹਨੂੰ ਮੰਨਦੇ ਨੇ।
ਤੂੰ ਕਹੀ ਜਾਂ ਗੱਲਾਂ ਕਰਦੀ ਹੈ, ਪੀਣ ਵਾਲਾ ਪਾਣੀ ਹੈ।
ਉਹ ਜਲਦੀ ਆ ਜਾ, ਬੁਲਾ ਲਿਆ ਹੁਣ।
ਵੱਡੇ ਸਾਹਿਬ ਜੀ ਆ ਰਹੇ ਨੇ, ਕਿਤੇ ਕੰਮ ਹੋਰ ਨਾ ਵਿਗੜ ਜੇ।
ਚੱਲ ਕੋਈ ਨਾ, ਤੂੰ ਚੁੱਪ ਰਹਿ, ਕਾਹਤੋਂ ਡਰੀ ਜਾਂਦੀ ਆ, ਚੁੱਪ ਰਹਿ ਤੂੰ।
ਅਮ, ਸਾਲੇ ਹਜੇ ਤੱਕ ਨਹੀਂ ਆਏ।
ਜਨਾਬ ਜੀ, ਪਾਣੀ ਦਾ ਮਿਲ ਗਿਆ ਸੀਗਾ ਜੀ, ਪਰ ਪਾਣੀ ਘੜੇ ਚ ਸੀਗਾ ਜੀ।
ਉਹ ਫਿਰ ਘੜੇ ਵਾਲਾ ਪਾਣੀ ਕੀ ਇਹ ਚ ਪੈ ਨਹੀਂ ਸਕਦਾ?
ਉਹ ਕਹਿੰਦਾ ਮੇਰੇ ਪਾਣੀ ਪੀਣ ਵਾਲਾ ਜੀ ਇਹ।
ਓਏ ਉਹਨੂੰ ਦੱਸਣਾ ਸੀ ਵੀ ਥਾਣੇਦਾਰ ਬਖਤਾਵਰ, ਬਖਤਾਵਰ ਬੁੱਚੜ, ਦੱਸਿਆ ਨਹੀਂ ਉਹਨੂੰ?
ਦੱਸਿਆ ਸੀਗਾ ਉਹਨੂੰ ਜੀ।
ਤੇ ਉਹਦੀ ਇੰਨੀ ਹਿੰਮਤ ਕਿ ਬਖਤਾਵਰ ਬੁੱਚੜ ਨੂੰ ਪਾਣੀ ਵਾਸਤੇ ਜਵਾਬ ਦਿੱਤਾ। ਜੀਦਾ ਕਰਦਾ ਮੇਰੇ ਸਾਲੇ ਦੇ ਨਾ ਖੰਭ ਦੇੜਦਾ। ਚੱਲ ਮੇਰੇ ਨਾਲ।
ਆ ਜਾਓ ਜੀ।
ਉਹ ਆ ਗਏ ਜਨਾਬ, ਜੇ ਪਿਆਰ ਨਾਲ ਦੇ ਦਿੰਦਾ ਕਾਹਨੂੰ ਬੁਲਾਣੇ ਪੈਂਦੇ।
ਸਤਿ ਸ੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ ਜੀ।
ਓਏ ਤੂੰ ਮੇਰਾ ਨਾਂ ਨਹੀਂ ਜਾਣਦਾ ਓਏ, ਮੇਰਾ ਨਾਂ ਆ ਬਖਤਾਵਰ ਸਿੰਘ ਬੁੱਚੜ। ਕੀ ਨਾਂ ਆ? ਦੱਸਿਆ ਨਹੀਂ ਤੂੰ ਮੇਰਾ ਨਾਂ?
ਬਖਤਾਵਰ ਸਿੰਘ ਬੁੱਚੜ ਕਿਹਾ ਸੀ ਜੀ।
ਤੇ
ਸਰਕਾਰ ਜੀ ਗੁਸਤਾਖੀ ਮਾਫ ਜੀ, ਮੈਂ ਇਹਨਾਂ ਨੂੰ ਕਿਹਾ ਸੀ ਵੀ ਮੇਰੇ ਕੋਲ ਹੋਰ ਭਾਂਡਾ ਨਹੀਂ ਹੈਗਾ, ਮੇਰੇ ਕੋਲ ਸਿਰਫ ਪੀਣ ਵਾਲਾ ਪਾਣੀ ਹੈ ਜੀ। ਇੰਨੀ ਗੱਲ ਹੋਈ ਸਰਕਾਰ ਜੀ।
ਸਾਲਿਆ ਬਾਹਲਾ ਹੀ ਪਿਆਸਾ ਲੱਗਦਾ।
ਦੇ ਦਿਓ ਨਾ ਤੁਸੀਂ, ਕਾਹਦੇ ਵਾਸਤੇ ਸਿਆਪਾ ਗਲ ਪਾਉਣਾ, ਦੇ ਦਿਓ।
ਸਿਆਪੇ ਨੂੰ ਕਿੱਡੀ ਗੱਲ ਐ, ਕਿਵੇਂ ਫੜਾ ਦਾਂ ਮੈਂ ਭਾਂਡਾ ਚੱਕ ਕੇ?
ਮੇਰੀ ਗੱਲ ਸੁਣੋ, ਆਪਾਂ ਹੋਰ
ਚੱਕ ਓਏ, ਚੱਕ ਘੜਾ।
ਨਹੀਂ ਨਹੀਂ ਜਨਾਬ, ਇਹ ਗਲਤੀ ਨਾ ਕਰੋ ਜਨਾਬ, ਕਿਤੇ ਮੇਰਾ ਹੱਥ ਉੱਠ ਜੇ।
ਜਾਣ।
ਸਾਲਿਆ ਮੇਰੇ ਤੇ ਕਹੀ ਚੱਕਦਾ, ਆਹੀ ਬਾਹਾਂ ਤੇਰੇ ਜੇ ਪਿੱਛੇ ਨਾ ਦਿੱਤਾ ਨਾ ਮੈਨੂੰ।
ਓਏ ਬਖਤਾਵਰਾ, ਗਲਾ ਮੇ ਤਾਂ ਹੱਥ ਛੱਡ ਦੇ, ਗਲਾ ਮਾ ਮੈਨੂੰ ਵੀ ਫੜਨਾ ਦਾ। ਜੇ ਕਿਤੇ ਮੇਰੇ ਹੱਥ ਵੱਧ ਗਏ ਨਾ ਤਾਂ ਬੋਰੀ ਵਾਂਗੂ ਨਿਚੋੜ ਦੂੰ।
ਪੂਰੀ ਮੰਗੂ ਤਾਂ ਜਦੋਂ ਤੈਨੂੰ ਮੈਂ ਨਿਚੋੜਿਆ ਪੁੱਠਾ ਲਮਕਾ ਕੇ ਤੇ ਖੂਨ ਦਾ ਤੁਪਕਾ ਤੁਪਕਾ ਤੇਰੇ ਜਿਸਮ ਚੋਂ ਨਾ ਕੱਢਿਆ, ਸਾਲਿਆ ਤੇਰੀ ਗਰਮੀ ਨਾ ਕੱਢੀ ਨਾ ਤੇ ਮੈਨੂੰ ਕੌਣ ਕਹੂਗਾ
ਅੱਛਾ ਓਏ ਬਖਤਾਵਰਾ,
ਚੁੱਪ ਕਰ ਜਾਓ।
ਬਖਤਾਵਰ।
ਜੇ ਆਪਦੀ ਸ਼ਰੀਫ ਨਾ ਸ਼ਰੀਫੀ ਛੱਡ ਕੇ ਬਦਮਾਸ਼ੀ ਤੇ ਆ ਗਿਆ ਨਾ ਤਾਂ ਤੇਰੀਆਂ ਪੁਸ਼ਤਾਂ ਰੋਲ ਦੂੰ ਮੈਂ। ਤੂੰ ਨਾ ਮੇਰੀ ਸ਼ਰੀਫੀ ਜਮਾ ਤੇ ਤੇਰੇ ਵਾਂਗੂ ਮੇਰੇ ਖੂਨ ਦੇ ਵਿੱਚ ਹਰਾਮ ਦੀ ਕਮਾਈ ਨਹੀਂ ਹੈਗੀ, ਤੂੰ ਸਰਕਾਰ ਦਾ ਟੌਟ ਐ ਟੌਟ, ਦੱਲਾ ਦੱਲਾ। ਤੂੰ ਐ ਸਾਲਿਆ ਤੇਰੀ ਜ਼ਿੰਦਗੀ ਤੇ। ਜੇ ਇੰਨੀ ਮਰਦ ਬਣਨ ਦਾ ਸ਼ੌਕ ਹੈ ਨਾ ਤਾਂ ਫਿਰ ਲਾਹ ਵਰਦੀ ਤੇ ਦੇਖ ਰੜੇ ਮੈਦਾਨ, ਦੇਖਦੇ ਆ ਕੌਣ ਉਤਰਦਾ।
ਓਏ ਓਏ ਤੇਰੀ ਤਾਂ ਨਾ ਫੜ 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 ਖਤਮ ਸਮਝ, ਪਰ ਮੈਨੂੰ ਲੱਗਦਾ ਕੋਈ ਮਹਿਮਾਨ ਆਉਣ ਵਾਲਾ ਹੈ।
ਖਬਰਦਾਰ ਓਏ, ਜੇ ਕਾਲੀਆਂ ਅੱਖਾਂ ਇੱਧਰ ਕਰੀਆਂ ਤਾਂ ਸਾਲੇ ਦੇ ਮੈਂ ਡੇਲੇ ਕੱਢ ਲੂੰਗਾ।
ਓਏ ਬਖਤ
ਆ ਲੈ ਕੇ ਪਹਾੜ ਦੇ ਟੱਟੂ ਹਵਾ ਕਰਦਾ ਤੂੰ।
ਬਖਤਾਵਰ ਦੇ ਬੁੱਚੜਖਾਨੇ 'ਚ ਜਿਹੜਾ ਵੀ ਜਾਨਵਰ ਆਇਆ ਨਾ, ਉਹ ਕਿਹੜੀ ਮਰਜ਼ੀ ਨਸਲ ਦਾ ਹੋਵੇ, ਤੇ ਉਹ ਵਾਪਸ ਨਹੀਂ ਗਿਆ।
ਉਹ ਤੇਰੇ ਹੱਥਾਂ 'ਚ ਹਲੇ ਇੰਨੀ ਜਾਨ ਹੈ ਨਹੀਂ।
ਖੱਚੋ ਇਹਨੂੰ, ਖੱਚੋ ਇਹਨੂੰ।
ਛੱਡ ਛੱਡ
ਸਾਹਿਬ ਛੱਡ ਦੋ ਸਾਹਿਬ,
ਚੱਲ ਖੱਚ ਸਾਲਿਆ, ਛੱਡ ਇਹਨੂੰ।
ਬੰਦੇ ਨੂੰ ਓਏ,
ਚੰਨੀ ਖਾਣੀ ਮੈਂ ਤੁਹਾਡੇ ਪੈਰ। ਸਾਹਿਬ ਛੱਡ ਦੋ,
ਚੱਲ ਹੋਰ ਮੈਂ ਓਏ ਤੂੰ ਚੱਲ
ਛੱਡ ਤੂੰ ਓਏ ਬਖਤਾਵਰ।
ਸਾਹਿਬ ਛੱਡ ਦੋ, ਸਾਹਿਬ ਆ ਜਾ ਰੇ। ਸਾਹਿਬ ਛੱਡ ਦੋ,
ਸਾਲਿਆ। ਓਏ ਸਿੱਧਾ ਤਰਪ,
ਥਾਣੇਦਾਰਾ ਓਏ, ਜੇ ਮੇਰੇ ਪਰਿਵਾਰ ਨੂੰ ਕੁਛ ਹੋ ਗਿਆ ਮੈਂ ਤੇਰਾ ਪਰਿਵਾਰ ਰੋਲ ਦੂੰ, ਬੰਸ ਖਤਮ ਕਰ ਦੂੰ ਬੰਸ।
ਉਹ ਤੇਰੇ ਵਰਗੇ ਬੜੇ ਆਏ ਤੇ ਬੜੇ ਗਏ। ਓਏ
ਓਏ ਕਿਹੜਾ ਹੱਥ ਛੱਡ ਓਏ ਕੁੱਤਿਆ, ਕਿਹੜਾ ਹੱਥ ਛੱਡ ਓਏ, ਤੈਨੂੰ ਦੇਖਦਾ ਤੇਰੀ ਪ੍ਰਧਾਨਗੀ।
ਓਏ ਤੇਰੀ ਐਸੀ ਦੀ ਤੈਸੀ। ਪਾ ਓਏ ਪਾਣੀ, ਪਾ ਵਿੱਚ ਪਾਣੀ। ਪਹਿਲਾਂ ਗੱਡੀ ਦਾ ਇੰਜਣ ਕਰ ਠੰਡਾ ਤੇ ਫਿਰ ਇਹਦਾ ਇੰਜਣ ਤਾਂ ਸਾਲੇ ਦਾ ਠੰਡਾ ਮੈਂ ਕਰੂੰਗਾ।
ਥਾਣੇਦਾਰਾ ਓਏ ਥਾਣੇਦਾਰਾ,
ਬੋਨਟ ਕਰ ਬੰਦ, ਇਹਨੂੰ ਇੱਧਰ ਲਿਆ ਓਏ।
ਇੱਕ ਵਾਰੀ ਹੱਥ ਛੱਡ, ਦੇਖਾਂਗੇ ਕਿਹੜਾ ਅਸਲੇ ਦਾ ਓਏ।
ਓਏ ਕੋਈ ਨਾ, ਕੱਢ ਓਏ ਰੱਸਾ ਪਿੱਛੋਂ।
ਚਾਰ ਟੀਟਰੂ ਲੈ ਕੇ ਇੱਕ ਤੇ ਭਾਰੀ ਹੁੰਨਾ,
ਓਏ ਟੋਟਰੂ ਨਹੀਂ
ਤੇਰੀ ਜ਼ਿੰਦਗੀ ਤੇ ਸਾਲਿਆ ਦੱਲਿਆ।
ਪਰੇ ਮਰ।
ਸਾਲਿਆ ਬੰਦਾ ਮਰਦਾ ਉਹ
ਲਿਆ ਓਏ
ਛੱਡ ਦੋ
ਤੀਵੀਂ ਤੇ ਹੱਥ ਚੱਕਦਾ, ਲਾਂਤਾ ਤੇਰੀ ਜ਼ਿੰਦਗੀ ਦੇ ਸਾਲਿਆ ਦੱਲਿਆ।
ਆ, ਪਰੇ ਮਰ ਇੱਥੋਂ, ਤੇਰੇ ਨਾਲ ਦੀ ਪਰੇ ਮਰ।
ਸਾਹਿਬ, ਹੱਥ ਬੰਨ ਰਹੀ ਆ, ਮੇਰੀ ਚੁੰਨੀ ਵਾਲੀ ਆ ਮੇਰੇ ਤੇ, ਛੱਡ ਦੋ ਇਹਨਾਂ ਨੂੰ, ਛੱਡ ਦੋ ਸਾਹਿਬ, ਛੱਡ ਦੋ,
ਹੱਥ ਛੱਡ ਓਏ ਸਾਬਰਾ,
ਓਏ ਫੜ ਲਓ ਸਾਲੇ ਇਹਨੂੰ।
ਛੱਡ ਦੋ, ਛੱਡ ਦੋ।
ਇੱਕ ਵਾਰੀ ਹੱਥ ਛੱਡ ਦੇ ਬਖਤਾਵਰਾ, ਜਾਂ ਤੂੰ
ਓਏ ਪਰੇ ਮਰ ਇੱਥੋਂ।
ਉਹ ਲਾਂਤਾ ਤੇਰੀ ਜ਼ਿੰਦਗੀ ਤੇ, ਉਹ ਤੂੰ ਤੀਵੀਂ ਤੇ ਹੱਥ ਚੱਕਦਾ ਓਏ ਸਾਲਿਆ।
ਬੰਨ ਓਏ, ਬੰਨ ਇਹਨੂੰ, ਬੰਨ ਖੱਚਾ ਤੇਰੇ ਨੂੰ, ਬੰਨ ਇਹਨੂੰ ਇੱਥੇ ਸਾਲੇ ਨੂੰ। ਕਰਦਾ ਤੇਰਾ ਮੈਂ ਖੂਨ ਠੰਡਾ।
ਬੰਨ ਨੂੰ।
ਉਧਰ ਪਾਓ ਰਸਾ।
ਓਏ ਪਰੇ ਮਰ ਸਾਲਿਓ।
ਸਭ ਛੱਡ ਦੋ, ਸਭ ਛੱਡ ਦੋ, ਸਭ ਛੱਡ ਦੋ ਬਾਈ, ਛੱਡ ਦੋ।
ਬਖਤਾਵਰਾ।
ਹੋ ਜਾ।
ਓਏ ਥਾਣੇਦਾਰਾ, ਔਕਾਤ ਚ ਰਹਿ ਕੇ ਗੱਲ ਕਰ ਓਏ।
ਤੈਨੂੰ ਹੁਣ ਦੱਸ ਦਿਆਂ ਕਾਤ ਸਾਡੀ ਕੀ ਹੈ।
ਤੈਨੂੰ ਦੱਸ ਦਿਆਂ ਓਏ,
ਬਾਈ, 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 ਤੂੰ ਛੱਡ ਦੇ
ਜਦੋਂ ਤੇਰਾ ਨਾ
ਤੂੰ ਹੱਥਾਂ ਜੋੜ ਇਹਨਾਂ ਦੇ, ਐਡੇ ਬੇਗੈਰਤ ਨਹੀਂ ਹੈਗੇ ਆਪਾਂ।
ਬਾਈ, ਬਾਈ ਛੱਡ ਦੇ।
ਸਾਡੀ ਅਣਖ ਜਾਗਦੀ ਆ ਓਏ, ਸਾਡੀ ਜ਼ਮੀਰ ਜਾਗਦੀ ਆ, ਤੁਹਾਡੇ ਵਾਂਗੂ ਨਹੀਂ ਹੈਗੇ ਬਕਾਊ ਅਸੀਂ ਓਏ ਸਰਕਾਰ ਦੇ ਦੱਲਿਆ।
ਸਾਲਾ ਤੇਰਾ ਪਿਓ ਲੱਗਦਾ ਜਲਦੀ ਜਲਦੀ ਬੰਦੇ ਨੂੰ।
ਓਏ ਓਏ ਪੁੱਤ, ਤੂੰ ਹਜੇ ਆਪਦੇ ਬਾਪ ਦਾ ਨਾ ਅਸੀਂ ਨਹੀਂ ਦੇਖਿਆ ਓਏ, ਨਹੀਂ ਦੇਖਿਆ ਓਏ, ਨਹੀਂ ਦੇਖਿਆ ਓਏ, ਨਹੀਂ ਦੇਖਿਆ ਓਏ।
ਥਾਣੇਦਾਰਾ, ਇੱਕ ਵਾਰੀ ਹੱਥ ਖੋਲ। ਤੂੰ ਕਿਉਂ ਹੱਥ ਜੋੜ ਦਿਆ ਓਏ ਕੁੱਤਿਆ? ਛੱਡ ਦੇ।
ਆਹੀ ਆ ਹੈਂ? ਇਹਨੂੰ ਸਿੱਖਿਆ ਨਹੀਂ ਨਾ, ਇਹਨੂੰ ਸਿੱਖਿਆ ਨਹੀਂ, ਇਹਨੂੰ ਸਿੱਖਿਆ ਨਹੀਂ ਵੀ ਸਰਕਾਰਾਂ ਨਾਲ ਮੱਥੇ ਕਿਵੇਂ ਲਾਉਣੇ ਨੇ।
ਓਏ ਰੱਬ ਦਾ ਖੌਫ ਖਾ ਓਏ, ਰੱਬ ਦਾ ਖੌਫ ਆਪਦਾ ਤੇ
ਤੇ ਕੀ ਲੱਗਦਾ ਤੇਰਾ ਇਹ ਉਹ ਹੰਝੂ?
ਪਰਾਂ ਕਰ ਲੈ ਹੱਥ ਓਏ। ਅੜੇ ਮੇਰੇ ਟੱਬਰ ਤੇ ਹੱਥ ਨਾ ਲਾ।
ਕੀ ਲੱਗਦਾ
ਸ਼ਰਮ ਕਰ, ਸ਼ਰਮ ਕਰ ਤੂੰ, ਸ਼ਰਮ ਨਾ। ਤੇਰੇ ਘਰੇ ਧੀ ਭੈਣ ਨੇ ਕਿਵੇਂ ਬਾਹਰ ਵੜੇ ਨੇ?
ਓਏ? ਧੀ ਭੈਣ ਤਾਂ ਹੈਗੀ ਐ ਤੇਰੇ ਵਰਗੀ, ਬਸ ਇੱਕ ਰੰਨ ਨਹੀਂ ਹੈਗੀ ਰੰਨ। ਸਾਲੀਏ ਥੱਪੜ ਮਾਰਦੀ ਐ ਹੈਂ?
ਥੱਪੜ ਮੇਰੇ ਛੱਡ ਛੱਡ ਦੇ ਓਏ, ਛੱਡ ਦੇ ਕੁੱਤਿਆ।
ਬਖਤਾਵਰ ਬੁੱਚੜ ਦੇ ਥੱਪੜ। ਮੈਨੂੰ ਲੱਗਦਾ ਨਾ ਤੈਨੂੰ ਆ ਚਾਹੀਦਾ ਨੀਗਾ, ਲੋੜ ਨਹੀਂ ਤੈਨੂੰ ਲੱਗਦਾ ਇਹਦੀ।
ਓ ਕੁੱਤਿਆ।
ਜੇ ਤੇਰਾ ਨਾ ਤੇਰੇ ਨਾਲ ਰਾਤਾਂ ਰੰਗੀਨ ਨਾ ਕੀਤੀਆਂ ਤਾਂ ਮੈਨੂੰ ਵੀ ਬੁੱਚੜ ਕੌਣ
ਜਾ।
ਥਾਣੇਦਾਰਾ, ਥਾਣੇਦਾਰਾ,
ਕਹੂਗਾ? ਚਲੋ ਛੱਟਣ ਵੀ ਸਾਲੀ ਨੂੰ ਪਿੱਛੇ ਚੱਲ, ਪਿੱਛੇ ਚੱਲ, ਪਿੱਛੇ
ਜਨਾਬ, ਇਹਦਾ ਕੀ ਕਸੂਰ ਹੈ?
ਓਏ ਇੱਕ ਵਾਰੀ ਹੱਥ ਖੋਲ ਮੇਰੇ ਓਏ।
ਚੱਲ।
ਹੋ ਗਿਆ ਸਾਲਾ ਠੰਡਾ।
ਓਏ ਹੋਰ ਮਾਰ ਲੈ ਇੱਕ ਅੱਧੀ ਲੱਤ। ਓ ਕਿਉਂ ਕੀ ਜਿਉਂਦੇ ਜੀ ਨਾ ਕਿਸੇ ਨੇ ਆਪਦਾ ਕਿਰਿਆ ਕਰਮ ਨਹੀਂ ਹੁੰਦਾ ਦੇਖਿਆ ਹੋਣਾ ਓਏ। ਲਓ ਬਈ, ਇਹਦਾ ਆਪਾਂ ਕਿਰਿਆ ਕਰਮ ਕਰਨਾ। ਰਾਮ ਨਾਮ ਰਾਮ ਨਾਮ ਰਾਮ ਨਾਮ।
ਸੱਤ ਹੈ, ਸੱਤ ਹੈ, ਸੱਤ ਹੈ।
ਚੱਕ ਸਾਲਿਆ,
ਓਏ ਤੈਂ ਮੇਰਾ ਨਹੀਂ ਆਪਦੀ ਮੌਤ ਨੂੰ ਸੱਦਾ ਦਿੱਤਾ ਬਖਤਾਵਰਾ, ਆਪਦੀ ਮੌਤ ਨੂੰ। ਤੇਰੇ ਕੋਲੇ ਸਮਾਂ ਘੱਟ ਹੈ।
ਕਰ ਓਏ ਗੱਡੀ ਸਟਾਰਟ। ਸਾਲਿਆ ਤੈਨੂੰ ਸਾਰੇ ਪਿੰਡ ਦੀ ਜੀਹ ਦੇ ਉੱਤੋਂ ਦੀ ਕਮਾ ਕੇ ਨਾ ਤੇ ਪਿੰਡ ਦੀ ਗਲੀ ਗਲੀ ਦੇ ਵਿੱਚੋਂ ਦੀ ਹੁੰਦਾ ਹੋਇਆ ਨਾ ਤੇ ਤੇਰਾ ਨੰਗਾ ਨਾਚ ਨਾ ਕਰਾਇਆ ਤਾਂ ਮੈਨੂੰ ਬਖਤਾਵਰ, ਓਏ ਬਖਤਾਵਰ ਬੁੱਚੜ ਕੀ ਰਹਿ ਕਹਿਣਾ ਓਏ। ਜੇ ਤੇਰਾ ਨੰਗਾ ਨਾਚ ਨਾ ਕਰਾਇਆ ਤੇ ਤੇਰਾ ਮਾਸ ਕੁੱਤਿਆਂ ਨੂੰ ਨਾ ਖਵਾਇਆ ਨਾ ਉਦੋਂ ਤੱਕ ਤੇਰੇ ਨਾਲ ਵਾਅਦਾ, ਰੋਟੀ ਨਹੀਂ ਖਾਂਦਾ ਮੈਂ ਰੋਟੀ, ਸਮਝ ਗਿਆ?
ਓਏ ਬਖਤਾਵਰਾ, ਉਹ ਤਮਾਸ਼ਾ ਤੂੰ ਦੇਖਿਆ ਹੁਣ ਆਪਦੇ ਅੱਖੀਂ ਆਪਦੀ ਮੌਤ ਦਾ ਓਏ, ਨਾਲੇ ਤੇਰੇ ਆਹ ਪਾੜੇ ਟੱਟੂ ਦੇਖਣਗੇ ਓਏ।
ਓਏ ਪਾੜੇ ਦੇ ਟੱਟੂ ਨਹੀਂ, ਇਹਨਾਂ ਦੇ ਤਾਂ ਨਾ ਇੱਥੇ ਮੋਢਿਆਂ ਤੇ ਸਟਾਰ ਲਵਾਉਣੇ ਨੇ, ਤੇ ਉਹ ਸਟਾਰ ਲਵਾਉਣ ਵਾਲਾ ਕੌਣ ਹੋਊਗਾ? ਤੂੰ।
ਵੇ ਹਾੜਾ, ਰੱਬ ਦੇ ਵਾਸਤਾ ਵੇ ਭਾਬੀਓ ਛੱਡ ਦੋ ਇਹਨਾਂ ਨੂੰ, ਵੇ ਛੱਡ ਦੋ ਵੀਰੇ, ਰੱਬ ਦਾ ਵਾਸਤਾ ਛਡਾ ਦੇ ਇਹਨਾਂ ਨੂੰ।
ਐ ਕਰ ਭੈਣ ਮੇਰੀਏ, ਪੈਰੀ ਪੈ ਕੇ ਦੇਖ ਲੈ ਕਿਤੇ ਜਲਾਦ ਬਖਸ਼ੀ ਦੇਵੇ। ਵਾਹ ਓਏ ਰੱਬਾ, ਤੇਰੇ ਵੀ ਰੰਗ ਨਿਆਰੇ ਨੇ, ਕਿੱਡਾ ਜਲਾਦ ਪੈਦਾ ਹੋਇਆ ਧਰਤੀ ਦੇ ਇਸ ਤੇ। ਚੱਲ ਪ੍ਰਮਾਤਮਾ ਆਪੇ ਕਰੂ ਭਲੀ।
ਓਏ ਆਖਰੀ ਸਾਹਾਂ ਤੇ ਐ, ਕੋਈ ਹੋਰ ਇੱਛਾ ਤਾਂ ਦੱਸ ਦੇ।
ਸਾਹਿਬ, ਹਜੇ ਵੀ ਮੈਂ ਤੁਹਾਡੇ ਪੈਰੀ ਪੈਣੀ ਆ, ਛੱਡ ਦੋ ਇਹਨਾਂ ਨੂੰ, ਛੱਡ ਦੋ।
ਮੇਰੀ ਗੱਲ ਸੁਣ, ਨਹੀਂ ਆਪਣੇ ਗੁਰੂਆਂ ਨੇ ਇਹ ਸਿਖਾਇਆ, ਜ਼ਾਲਮਾਂ ਦੇ ਪੈਰੀ ਨਹੀਂ ਪਿਆ ਕਰਦੇ, ਜ਼ਾਲਮਾਂ ਤਾਂ ਨੱਕ ਤੋੜ ਜਵਾਬ ਦਿਆ ਕਰਦੇ ਨੇ। ਸਿਆਣੀ ਬਣ, ਸਿਆਣੀ ਖੜੀ ਹੋ, ਐਨੀ ਛੇਤੀ ਹਿੰਮਤ ਹਾਰ ਗਈ ਤੂੰ ਹੈ? ਹਲੇ ਮੈਂ ਮੁੱਕਿਆ ਥੋੜੀ ਆ, ਰੱਬ ਖੜੇ ਆਪਣੇ ਸਿਰ ਤੇ ਹਲੇ।
ਪਰ ਜੇ ਜੇ ਤੁਹਾਨੂੰ ਕੁਝ ਹੋ ਗਿਆ ਵੇ ਦੇਖੀ ਇਹਨਾਂ ਦੇ ਮੂੰਹ ਨਾ ਲੱਗੋ,
ਤੂੰ ਤੂੰ ਵਾਹਿਗੁਰੂ ਤੇ ਅਕਾਲ ਪੁਰਖ ਤੇ ਭਰੋਸਾ ਰੱਖ, ਮੈਨੂੰ ਕੁਛ ਨਹੀਂ ਹੁੰਦਾ ਹੈਗਾ।
ਮੰਨ ਜਾਓ।
ਹਜੇ ਵੀ ਤੂੰ ਭੁੱਲੀ ਜਾਂਦੀ ਆ, ਚੱਲ।
ਓਏ ਓਏ ਓ ਤੇਰੇ ਵਰਗਾ ਬੁਦਲ ਤਾਂ ਮੈਂ ਆਪਦੀ ਜ਼ਿੰਦਗੀ ਨਹੀਂ ਦੇਖਿਆ। ਔਰ ਤੇ ਹੱਥ ਚੱਕ ਕੇ ਉਹ ਮਰਦ ਬਣਦਾ ਹੈ। ਜੇ ਮਰਦ ਬਣਨਾ ਨਾ ਤੇ ਮਰਦਾਂ ਵਾਲੇ ਪੰਗਾ ਲੈ, ਹੱਥ ਖੋਲ ਕੇ ਨਾ, ਜੇ ਤੈਨੂੰ ਰੜੇ ਮੈਦਾਨ ਧੂੜ ਨਾ ਚਟਾਈ, ਮੈਨੂੰ ਵੀ ਜੋਰਾ ਨਾ ਕਹੀਂ ਜੋਰਾ ਓਏ।
ਉਹ ਪਿੰਜਰੇ 'ਚ ਨਾ ਹਰੇਕ ਜਾਨਵਰ ਫੜ ਫੜਾਉਂਦਾ ਹੈ, ਤੇ ਪਰ ਉਹ ਬਾਅਦ 'ਚ ਪਿੰਜਰੇ ਤੋਂ ਬਾਹਰ ਨਿਕਲਣ ਤੋਂ ਬਾਅਦ ਵੀ ਨਾ ਕੁਛ ਨਹੀਂ ਕਰ ਸਕਦਾ, ਕੁਛ ਨਹੀਂ ਕਰ ਸਕਦਾ।
ਓਏ ਮੇਰੀਆਂ ਰਗਾਂ ਦੇ ਵਿੱਚ, ਮੇਰੀਆਂ ਰਗਾਂ ਦੇ ਵਿੱਚ ਗੈਰਤ ਦਾ ਖੂਨ ਆ, ਤੇਰੇ ਵਾਂਗੂ ਬੇਗੈਰਤ ਨਹੀਂ ਹੈਗਾ ਬੁੱਚੜਾ।
ਜਨਾਬ, ਲੱਤਾਂ ਤਾਂ ਬੰਨੀਆਂ ਨਹੀਂ,
ਓਏ ਬਹੁਤ ਜਾਨ ਆ ਇਹਨਾਂ ਲੱਤਾਂ ਦੇ ਵਿੱਚ ਓਏ, ਇਹਨਾਂ ਹੱਥਾਂ ਦੇ ਵਿੱਚ।
ਦੇਖਦੇ ਆ ਤੇਰੀਆਂ ਲੱਤਾਂ ਕਿੰਨਾ ਕੁ ਭਾਰ ਚੱਲਦੀਆਂ ਨੇ ਹੁਣ।
ਓਏ ਤੈਂ ਸੜਕ ਤੇ ਕੁੱਤਾ ਦੇਖਿਆ ਕਦੇ ਜਿਹੜੀਆਂ ਲੱਤਾਂ ਐ ਜੇ ਕਰਕੇ ਜਾਂਦਾ ਹੈ? ਇਹਨੂੰ ਸਾਲੇ ਨੂੰ ਘੜੀਸਦੇ ਹੋਏ ਲੈ ਕੇ ਜਾਣਾ ਜਖੋ ਸਾਲੇ ਦੇ ਨਾ ਹੱਡ ਚਮਕਣ ਹੱਡ।
ਓਏ ਬਖਤਾਵਰਾ, ਓ ਤੂੰ ਵੀ ਉਸ ਗੰਦੀ ਨਾਲੀ ਵਾਲੇ ਕੁੱਤੇ ਦੀ ਨਸਲ ਚੋਂ ਇੱਕ ਕੁੱਤਾ ਹੈ, ਇੱਕ ਕੁੱਤਾ ਓਏ, ਤੇ ਤੂੰ ਵੀ ਉਹ ਥਾਣੇਦਾਰਾ।
ਜਨਾਬ, ਟਾਈਮ ਕਿਉਂ ਜ਼ਿਆਦਾ ਲਾਉਂਦੇ ਆ?
ਕਰ ਓਏ ਗੱਡੀ ਸਟਾਰਟ।
ਦੱਸੇ ਦੂਏ ਨੂੰ।
ਓਏ ਸਿੰਘਾ ਸਰਦਾਰਾਂ ਨੂੰ ਮੌਤ ਇੰਨੀ ਸੌਖੀ ਨਹੀਂ ਆਂਦੀ, ਉਹ ਸਾਥਾ ਮੌਤ ਵੀ ਥਰ ਥਰ ਕੰਬਦੀ ਆ ਓਏ।
ਛੱਡ ਛੱਡ ਦੋ, ਛੱਡ ਦੋ, ਛੱਡ ਦੋ ਇਹਨਾਂ ਨੂੰ।
ਓਏ ਛੱਡ ਓਏ,
ਛੱਡ ਦੋ, ਛੱਡ ਦੋ, ਛੱਡ ਦੋ ਇਹਨਾਂ ਨੂੰ, ਛੱਡ ਦੋ, ਛੱਡ ਦੋ।
ਸਾਲਿਆ
ਵੇ ਜ਼ਾਲਮਾ, ਤੁਹਾਡਾ ਕੱਖ ਨਾ ਰਹੇ, ਤੁਹਾਡਾ ਕੱਖ ਨਾ ਰਹੇ।
ਭੱਜ ਲੈ, ਭੱਜ ਲੈ,
ਵੇ ਜ਼ਾਲਮਾ, ਛੱਡ ਦੋ ਵੇ, ਵੇ ਛੱਡ ਦੋ, ਤੁਹਾਡਾ ਬੇੜਾ ਬਹਿ ਜੇ।
ਓ ਭੱਜ ਹੋਰ ਜ਼ੋਰ ਨਾਲ, ਓ ਬਲਦੇਵ ਖੱਚ ਦੇ ਗੱਡੀ, ਭੱਜ ਲੈ, ਭੱਜ ਲੈ, ਆ ਜਾ, ਆ ਜਾ।
ਵੇ ਜ਼ਾਲਮਾ, ਛੱਡ ਦੋ। ਆਹ!
ਦੇਖ ਓਏ ਦਲਾਵਰਾ, ਸਾਲੀ ਕਿਵੇਂ ਭੱਜੀ ਆਉਂਦੀ ਆ, ਨਾਲ ਬੈਣ ਪਾਉਂਦੀ ਆ। ਭੱਜ ਜਿੱਥੇ ਤੱਕ ਭੱਜਦੀ ਐ, ਤੇ ਅੱਜ ਤਾਂ ਤੇਰਾ ਵੀ ਹਿਸਾਬ ਕਿਤਾਬ ਕਰ ਹੀ ਦੇਵਾਂਗੇ। ਉਹ ਗੇਟ ਖੋਲੋ ਦਲਾਵਰਾ।
ਜੀ ਜਨਾਬ।
ਦੇਖ ਓਏ ਤੇਰੀ ਰਨ ਤਰਲੇ ਪਾਉਂਦੀ ਆਉਂਦੀ ਆ, ਰੱਬ ਦੀ ਸੌ ਤਰਲੇ, ਕਹਿੰਦੀ ਬਖਤਾਵਰਾ ਤੇਰਾ ਕੱਖ ਨਾ ਰਹੇ। ਕੱਖ ਤਾਂ ਅੱਜ ਉਹਦਾ ਨਹੀਂ ਰਹਿਣਾ। ਲੈ ਵੀ ਮਿੱਤਰਾ, ਹੁਣ ਧਿਆ ਲਾ ਜਿਹੜੇ ਅਕਾਲ ਪੁਰਖ ਵਾਹਿਗੁਰੂ ਨੂੰ ਆਪਦੇ ਵੱਡ ਵਡੇਰਿਆਂ ਨੂੰ ਧਿਆਉਣਾ, ਕਿਉਂਕਿ ਹੁਣ ਸਮਾਂ ਤੇਰਾ ਬਹੁਤ ਨੇੜੇ ਐ।
ਓਏ ਬੁੱਚੜਾ, ਓਏ ਅਕਾਲ ਪੁਰਖ ਤਾਂ ਸਾਡੇ ਸਦਾ ਅੰਗ ਸੰਗ ਆ ਓਏ, ਜੋ ਤੱਕ ਉਹਦਾ ਆਸਰਾ ਹੈ, ਉਹਦੀ ਓਟ ਹੈ ਓਏ, ਸਾਨੂੰ ਤੱਤੀ ਵਾਹ ਨਹੀਂ ਲੱਗਣ ਦੇਣੀ ਉਹਨੇ।
ਆ ਵੀ ਆ ਗਈ।
ਸਾਹਿਬ, ਸਾਹਿਬ, ਸਾਨੂੰ ਛੱਡ ਦੋ, ਦੇਖਿਓ, ਸਾਨੂੰ ਛੱਡ ਦੋ ਸਾਹਿਬ।
ਓਏ ਬੁੱਚੜਾ,
ਸਾਹਿਬ,
ਉਹ ਕਹਿੰਦੇ ਜੋੜੀਆਂ ਰੱਬ ਬਣਾਉਂਦਾ, ਪਰ ਅੱਜ ਬਖਤਾਵਰ ਨੂੰ ਕਿੰਨਾ ਸੋਹਣਾ ਮੌਕਾ ਮਿਲਿਆ ਜੋੜੀਆਂ ਉੱਤੇ ਭੇਜਣ ਦਾ।
ਸਾਹਿਬ, ਛੱਡ ਦੋ, ਦੇਖੀ ਮੇਰੇ ਜਵਾਕ ਕਰਕੇ ਛੱਡ ਦੋ।
ਜਨਾਬ, ਜਨਾਬ, ਇੰਨਾ ਜ਼ੁਲਮ ਕਿਉਂ ਕਰਦੇ ਹੋ? ਇੰਨਾ ਤੜਫਾਉਣ ਨਾਲ ਤਾਂ ਇਹਨੂੰ ਗੋਲੀਓ ਮਾਰ ਦੋ।
ਸਾਲਿਆ ਤੇਰੀ ਭੈਣ ਲੱਗਦੀ ਐ।
ਵਾਹ ਓਏ ਦਲਾਵਰਾ, ਬੜਾ ਰਿਸ਼ਤਾ ਲੱਭਿਆ। ਚੱਲ ਓਏ ਤੂੰ ਵੀ ਕੀ ਯਾਦ ਕਰੇਗਾ ਬਲਦੇਵ ਸਿਆਂ, ਤੇਰੀ ਭੈਣ ਨੂੰ ਮਾਫ ਕੀਤਾ।
ਓਏ।
ਕਿਉਂ?
ਓਏ ਬੁੱਚੜਾ, ਓਏ ਤੂੰ ਕੌਣ ਹੁੰਨਾ ਮਾਫ ਕਰਨ ਵਾਲਾ? ਓ ਮਾਫੀ ਤਾਂ ਉਸ ਕਾਲ ਪੁਰਖ ਓ ਵਾਹਿਗੁਰੂ ਦੇ ਹੱਥ ਲਿਖਿਆ ਓਏ। ਬੰਦਾ ਕੁਛ ਨਹੀਂ ਕਰ ਸਕਦਾ ਜੋ ਤੱਕ ਸਾਡੇ ਅੰਗ ਸੰਗ ਹੈ, ਸਾਨੂੰ ਉਹਦੀ ਓਟ ਹੈ ਵਾਹਿਗੁਰੂ ਦੀ। ਉਹ ਤੇਰੀ ਤੱਤੀ ਵਾਦਾ ਸਾਡੇ ਲਵੇ ਵੀ ਲੱਗ ਸਕਦੀ ਓਏ।
ਓਏ ਥੋੜਾ ਜਿਹਾ ਹੋਰ ਉੱਚੀ ਬੋਲਦੇ ਓਏ, ਕੀ ਪਤਾ ਵਾਹਿਗੁਰੂ ਤੇਰੀ ਸੁਣ ਲੇ।
ਓਏ ਇੱਕ ਗੱਲ ਯਾਦ ਯਾਦ ਰੱਖੀ ਓਏ, ਯਾਦ ਰੱਖੀ ਓਏ। ਓਏ ਤੁਹਾਡੇ ਖੂਨ ਦੇ ਵਿੱਚ ਗਦਾਰੀ ਹੈ ਆ, ਫੇਰ ਵੀ ਭਲਾ ਇਨਸਾਨ ਹੈ ਜਿਹਨੇ ਹਾ ਦਾ ਨਾਰਾ ਮਾਰਿਆ ਕੁੱਤਿਆ।
ਓਏ ਗੱਲ ਸੁਣ ਓਏ, ਇਹ ਕਚਹਿਰੀ ਵੀ ਮੇਰੀ ਐ ਤੇ ਇੱਥੇ ਫੈਸਲੇ ਵੀ ਮੈਂ ਕਰਦਾ। ਇੱਥੇ ਨਾ ਦਲੀਲ ਸੁਣੀ ਜਾਂਦੀ ਐ ਤੇ ਨਾ ਕੋਈ ਵਕੀਲ ਪੇਸ਼ ਹੁੰਦਾ, ਤੇ ਚੈਪਟਰ ਕਲੋਜ਼।
ਓਏ ਬਖਤਾਵਰਾ, ਤਾਂ ਫਿਰ ਇੱਕ ਦਲੀਲ ਮੇਰੀ ਵੀ ਸੁਣ ਲੈ ਓਏ। ਜੇ ਮੈਂ ਜਿਉਂਦਾ ਬਚ ਗਿਆ, ਤੂੰ ਤਾਂ ਕੀ ਆ ਤੇਰੇ ਛਪਾਟੇ ਤੇ ਤੇਰਾ ਥਾਣਾ ਸਭ ਮੈਂ ਟੇਰੀ ਟੇਰੀ ਕਰ ਦੂੰ, ਤੇ ਆਉਣ ਵਾਲਾ ਮੇਰਾ ਪੁੱਤਰ ਫਿਰ ਖਾੜਕੂ ਪੈਦਾ ਹੋਊਗਾ, ਖਾੜਕੂ ਓਏ। ਇਥੋਂ ਸਾਂਭੇ ਨਹੀਂ ਜਾਣੇ ਹੈਗੇ ਅਸੀਂ, ਸਾਂਭੇ ਨਹੀਂ ਜਾਣੇ ਬਖਤਾਵਰਾ।
ਓਏ ਮੈਨੂੰ ਤਾਂ ਇਹ ਸੀਗਾ ਵੀ ਮੈਂ ਹਫਤੇ ਦਾ ਕੋਟਾ ਅੱਜ ਪੂਰਾ ਕਰ ਦੂੰ, ਤੇ ਤੂੰ ਭੱਜਿਆ ਤੇ ਤੇਰਾ ਐਨਕਾਊਂਟਰ, ਪਰ ਸਾਲਿਆ ਤੂੰ ਤਾਂ ਖਾੜਕੂ ਜੰਮਣ ਦੀਆਂ ਗੱਲਾਂ ਕਰਨ ਲੱਗ ਗਿਆ। ਐਨੀ ਛੇਤੀ ਨਹੀਂ ਮੈਂ ਤੈਨੂੰ ਮਾਰਦਾ। ਓਏ ਇਹਨੂੰ ਥਾਣੇ ਲੈ ਕੇ ਚੱਲੋ ਓਏ, ਹਜੇ ਤਾਂ ਸਾਲੇ ਦਾ ਮੈਂ ਮਾਸ ਪੱਟਣਾ। ਆ ਸਾਲੀ ਕੁੱਤੀ ਰੰਨ, ਇਹ ਜੰਮੂਗੀ, ਇਹ ਜੰਮੂ ਖਾੜਕੂ, ਤੇ ਆਉਣ ਵਾਲੀਆਂ ਤੇਰੀਆਂ ਦਾ ਸੱਤ ਪੀੜ੍ਹੀਆਂ ਪੀੜ੍ਹੀਆਂ ਜਵਾਕ ਜੰਮਣੋਂ ਭੱਜ ਜਾਣਗੀਆਂ। ਨਾ ਓਏ ਬਖਤਾਵਰਾ ਨਾ, ਹਜੇ ਤੇਰਾ ਮਨੀ ਰਾਮ ਖੁਸ਼ ਨਹੀਂ ਹੋਇਆ, ਤੇ ਧਰਮਰਾਜ ਨੇ ਵੀ ਪੁੱਛਣਾ, ਉਹ ਬਖਤਾਵਰਾ ਤੇਰੇ ਬੁੱਚੜਖਾਨੇ ਚੋਂ ਅੱਜ ਕੋਈ ਆਈ ਨਹੀਂ। ਤੇ ਰਹੀ ਗੱਲ ਆ ਮੇਰੇ ਛੋਟੇ ਜੇ ਪਿਆਰੇ ਜੇ ਆ ਸਾਹ ਲੈਣ ਵਾਲੀ ਦੀ, ਤੇ ਇਹਨੂੰ ਵੀ ਹਜੇ ਕੋਈ ਸ਼ਾਂਤੀ ਨਹੀਂ ਮਿਲੀ। ਬਖਤਾਵਰਾ ਪੈਗ ਲਾਉਣ ਵਾਸਤੇ ਮਾਸ ਵੀ ਚਾਹੀਦਾ ਨਾ। ਜੁੱਤੀ ਆਹਾ, ਚੱਕ, ਤੇ ਤੂੰ ਵੀ ਕੀ ਯਾਦ ਰੱਖੇਂਗੀ।